ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਵਿਰਸੇ, ਸੱਭਿਆਚਾਰ ਅਤੇ ਦੇਸ਼ ਦੇ ਆਜ਼ਾਦੀ ਘੁਲਾਟੀਆਂ ਦੀਆਂ ਕੁਰਬਾਨੀਆਂ ਨੂੰ ਦਰਸਾਉਂਦੀਆਂ ਝਾਕੀਆਂ ਦਾ ਅੰਮ੍ਰਿਤਸਰ ਪੁੱਜਣ ਤੇ ਐਮਐਲਏ ਜੀਵਨਜੋਤ ਕੌਰ ਅਤੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰਾਂ ਵੱਲੋਂ ਸਵਾਗਤ ਕੀਤਾ ਗਿਆ। ਗੁਰੂ ਨਗਰੀ ਦੇ ਵਾਸੀਆਂ ਨੂੰ ਦੱਸਣਾ ਚਾਹਾਂਗੇ, ਇਹ ਉਹ ਝਾਕੀਆਂ ਨੇ ਜਿਹੜੀਆਂ ਮੋਦੀ ਸਰਕਾਰ ਦੇ ਵੱਲੋਂ ਗਣਤੰਤਰ ਦਿਵਸ ਮੌਕੇ ਬਾਹਰ ਕੱਢ ਦਿੱਤੀਆਂ ਗਈਆਂ। ਇਹਨਾਂ ਝਾਕੀਆਂ ਨੂੰ ਛੱਬੀ ਜਨਵਰੀ ਦੀ ਪਰੇਡ ਦੇ ਵਿੱਚੋਂ ਬਾਹਰ ਕੱਢਣਾ ਇਹ ਦਰਸਾਉਂਦਾ ਹੈ ਕਿ ਮੋਦੀ ਸਰਕਾਰ ਨੇ ਪੰਜਾਬ ਦੇ ਗੌਰਵਮਈ ਇਤਿਹਾਸ ਨੂੰ ਪੜ੍ਹਿਆ ਨਹੀਂ ਤੇ ਮੋਦੀ ਸਰਕਾਰ ਦੇ ਹਰ ਇੱਕ ਵਲੰਟੀਅਰ ਜਿਹੜੇ ਵੀ ਪੰਜਾਬ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਪੰਜਾਬ ਦੇ ਇਸ ਗੌਰਵਮਈ ਇਤਿਹਾਸ ਦੇ ਨਾਲ ਜਾਣੂ ਹੋਣਾ ਬਹੁਤ ਜ਼ਰੂਰੀ ਹੈ। ਤੇ ਕਹਿਣਾ ਚਾਹਾਂਗੇ ਕਿ ਮੋਦੀ ਸਰਕਾਰ ਪੰਜਾਬ ਦੇ ਇਸ ਗੌਰਵਮਈ ਇਤਿਹਾਸ ਨੂੰ ਅਣਗੌਲਿਆ ਨਾ ਕਰੇ ਅਤੇ ਪੰਜਾਬ ਨਾਲ ਵਿਤਕਰਾ ਨਾ ਕਰੇ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਉਹ ਝਾਂਕੀਆਂ ਨੇ ਜਿਹਨੂੰ ਛੱਬੀ ਜਨਵਰੀ ਨੂੰ ਉੱਥੇ ਡਿਸਪਲੇ ਹੋਣਾ ਸੀ ਔਰ ਉਹਨਾਂ ਨੂੰ ਅਲਾਉ ਨਹੀਂ ਕੀਤਾ ਗਿਆ। ਸੋ ਪੰਜਾਬ ਦੇ ਨਾਲ ਹਮੇਸ਼ਾ ਤੋਂ ਹੀ ਸੈਂਟਰ ਦੇ ਵਿੱਚ ਬੈਠੀਆਂ ਸਰਕਾਰਾਂ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਧੱਕਾ ਕੀਤਾ ਹੈ। ਹਮੇਸ਼ਾ ਤੋਂ ਸੈਂਟਰ ਨੇ ਪੰਜਾਬ ਦੇ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਝਾਂਕੀਆਂ ਉਹ ਨੇ ਜਿਹਦੇ ਵਿੱਚ ਸਾਡਾ ਅਮੀਰ ਵਿਰਸਾ ਜਿਹੜਾ ਹੈ ਉਹ ਦਰਸਾਇਆ ਗਿਆ ਹੈ, ਜਿਹਦੇ ਤੋਂ ਬੀਜੇਪੀ ਕੇਂਦਰ ਸਰਕਾਰ ਘਬਰਾਉਂਦੀ ਹੈ, ਕਿਉਂਕਿ ਬਹਾਦਰੀ, ਸ਼ਹੀਦਾਂ ਦੀ ਧਰਤੀ, you know ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਪੰਜਾਬ, ਔਰ ਇਸ ਅਮੀਰ ਵਿਰਸੇ ਤੋਂ ਬੀਜੇਪੀ ਨੂੰ ਬਹੁਤ ਘਬਰਾਹਟ ਹੁੰਦੀ ਹੈ, ਜਿਹਦੇ ਕਰਕੇ ਉਹਨਾਂ ਨੇ ਅਲਾਉ ਨਹੀਂ ਕੀਤਾ। ਸੋ ਮਾਨ ਸਰਕਾਰ ਦਾ ਇੱਕ ਬਹੁਤ ਵਧੀਆ ਇਹ ਉਪਰਾਲਾ ਸੀ ਕਿ ਪੰਜਾਬ ਦੇ ਵਿੱਚ ਸਭ ਨੂੰ ਪਤਾ ਤੇ ਲੱਗੇ, ਕਿਉਂਕਿ ਕੂੜ ਪ੍ਰਚਾਰ ਬਹੁਤ ਕੀਤਾ ਜਾਂਦਾ ਹੈ ਸਾਡੇ ਬੀਜੇਪੀ ਵੱਲੋਂ। ਸੋ ਪੰਜਾਬ ਦੇ ਵਿੱਚ ਪਹਿਲੀ ਗੱਲ ਤੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਕੀ ਸੀਗਾ ਜਿਹਨੂੰ ਡਿਨਾਈ ਕੀਤਾ ਗਿਆ, ਜਿਹਨੂੰ ਉੱਥੇ ਅਲਾਉ ਨਹੀਂ ਕੀਤਾ ਗਿਆ। ਔਰ ਸੈਕੰਡਲੀ ਸਾਡਾ ਜਿਹੜਾ ਪੰਜਾਬ ਦੀ ਸਾਡੇ ਜਿਹੜੇ ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਨੂੰ ਇਹ ਜ਼ਰੂਰ ਪਤਾ ਲੱਗਣਾ ਚਾਹੀਦਾ ਕਿ ਸਾਡਾ ਵਿਰਸਾ ਕਿੰਨਾ ਅਮੀਰ ਹੈ, ਔਰ ਤਾਂ ਕਿ ਸਾਡੇ ਬੱਚੇ ਜਿਹੜੇ ਹੈਗੇ ਨੇ ਅੱਗੇ ਉਹਨੂੰ ਮਾਣ ਮਹਿਸੂਸ ਕਰਨ। ਔਰ ਬਾਹਰ ਜਿਹੜੇ ਜਾ ਰਹੇ ਨੇ, ਅਸੀਂ ਅੱਗੇ ਅਕਸਰ ਦੇਖਦੇ ਹਾਂ ਕਿ ਹੁਣ ਬਹੁਤ ਸਾਰੇ ਲੋਕ ਅਕਸਰ ਮੈਨੂੰ, ਮੈਂ ਇੱਥੇ ਨਾਲੇ ਵੀ ਦੱਸਣਾ ਚਾਹੁੰਦੀ ਕਿ ਸਾਨੂੰ ਹੁਣ ਵੀਹ ਚੋਂ ਕਿਤੇ ਨਾ ਕਿਤੇ ਇੱਕ ਬੰਦਾ ਜਿਹੜਾ ਉਹ ਮਿਲਦਾ ਜ਼ਰੂਰ, ਜਿਹੜਾ ਕਹਿੰਦਾ ਕਿ ਅਸੀਂ ਅਬਰੋਡ ਸੈਟਲ ਸੀਗੇ ਪਰ ਹੁਣ ਅਸੀਂ ਇੱਥੇ ਵਾਪਸ ਆ ਗਏ ਹੈਗੇ ਆ। So what we want is ਕਿ ਸਾਡੇ ਬੱਚੇ ਇੱਥੇ ਰਹਿਣ, ਸਾਡਾ ਜਿਹੜਾ ਅਮੀਰ ਵਿਰਸਾ ਉਹਦੀ ਪਹਿਚਾਣ ਕਰਨ ਔਰ ਲੋਕਾਂ ਨੂੰ ਪਤਾ ਲੱਗੇ ਕਿ ਕੀ ਸੀਗਾ ਔਰ ਬੀਜੇਪੀ ਸਰਕਾਰ ਕਿਸ ਚੀਜ਼ ਤੋਂ ਘਬਰਾਉਂਦੀ ਹੈ ਤੇ ਉਹਨਾਂ ਨੇ ਉੱਥੇ ਅਲਾਉ ਨਹੀਂ।
ਮੈਮ, ਜਿਸ ਤਰ੍ਹਾਂ ਕਿ ਜੋ ਝਾਂਕੀਆਂ ਦਰਸਾਉਂਦੀਆਂ ਨੇ ਸ਼ਹੀਦਾਂ ਦੀ ਸ਼ਹਾਦਤ ਨੂੰ, ਇੱਕ ਪਾਸੇ ਨਮਨ ਕਰ ਰਹੇ ਹਾਂ ਅਸੀਂ, ਜੋ ਕਹਿ ਸਕਦੇ ਹਾਂ ਕਿ ਐਡਾ ਵਡਮੁੱਲੀਆਂ ਜੋ ਦਿਨ ਹੈ, ਉਸ ਨਾਲ ਉਹੀ ਇਸ ਵਿੱਚ ਯਾਦ ਕੀਤਾ ਗਿਆ। ਕੀ ਕਾਰਨ ਲੱਗਦੇ ਕਿ ਸੈਂਟਰ ਵੱਲੋਂ ਇਹਨਾਂ ਚੀਜ਼ਾਂ ਤੇ ਰੋਕ ਲਗਾਈ ਜਾਂਦੀ?
ਦੇਖੋ, ਮੈਂ ਤਾਂ ਮੈਂ ਤਾਂ ਸ਼ੁਰੂ ਹੀ ਇੱਥੋਂ ਕੀਤਾ ਹੈ ਕਿ ਸਿਰਫ ਇੱਕ ਡਰ, ਖੌਫ ਹੈ। ਬੀਜੇਪੀ ਨੂੰ ਇਹਨਾਂ ਚੀਜ਼ਾਂ ਤੋਂ ਬਹੁਤ ਡਰ ਲੱਗਦਾ ਹੈ, ਕਿਉਂਕਿ ਅਦਰਵਾਈਜ਼ ਕੋਈ ਰੀਜ਼ਨ ਹੀ ਨਹੀਂ ਹੈ ਕਿ ਸਾਡੇ ਸ਼ਹੀਦਾਂ ਦੀ ਸ਼ਹਾਦਤ ਦਰਸਾਉਂਦੀਆਂ ਝਾਂਕੀਆਂ ਜਿਹੜੀਆਂ ਨੇ, ਉਹਨਾਂ ਨੂੰ ਅਲਾਉ ਨਾ ਕੀਤਾ ਜਾਏ। ਸੋ ਬੀਜੇਪੀ ਦਾ ਡਰ।
ਮੈਮ, ਗਲੀ ਗਲੀ, ਮੁਹੱਲੇ ਮੁਹੱਲੇ ਝਾਂਕੀਆਂ ਜਾ ਰਹੀਆਂ ਨੇ, ਨੌਜਵਾਨਾਂ ਨੂੰ ਸਮਾਜ ਨੂੰ ਇੱਕ ਸੁਨੇਹਾ ਵੀ ਦੇਣ ਦੀ ਕੋਸ਼ਿਸ਼ ਜ਼ਰੂਰ ਸਰਕਾਰ ਕਰ ਰਹੀ ਹੈ, ਇਸ ਨੂੰ ਪੱਖ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਪਹਿਲਾਂ ਹੀ ਕਿਹਾ ਹੈ ਕਿ ਬਹੁਤ ਜ਼ਰੂਰੀ ਹੈ। ਸੋ ਮਾਨ ਸਰਕਾਰ ਦਾ ਔਰ ਮਾਨ ਸਾਹਿਬ ਦਾ ਇੱਕ ਬਹੁਤ ਵੱਡਾ ਔਰ ਵਧੀਆ ਉਪਰਾਲਾ ਹੈ ਕਿ ਇਹਨਾਂ ਝਾਂਕੀਆਂ ਨੂੰ ਗਲੀਆਂ-ਗਲੀਆਂ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਲੈ ਕੇ ਜਾਇਆ ਜਾਏ, ਤਾਂ ਕਿ ਲੋਕਾਂ ਨੂੰ ਪਹਿਲਾਂ ਤਾਂ ਇਹ ਪਤਾ ਲੱਗੇ ਕਿ ਇਹਦੇ ਵਿੱਚ ਕੁਝ ਵੀ ਖਰਾਬ ਨਹੀਂ ਸੀ ਔਰ ਦੂਸਰਾ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡਾ ਵਿਰਸਾ ਕਿੰਨਾ ਅਮੀਰ ਹੈ।
ਕੀ ਮੈਡਮ ਲੱਗਦਾ ਮੋਦੀ ਸਰਕਾਰ ਨੂੰ ਸਾਡੇ ਆਜ਼ਾਦੀ ਘੁਲਾਟੀਆਂ ਦਾ ਇਤਿਹਾਸ ਨਹੀਂ ਪਤਾ?
ਦੇਖੋ, ਮੋਦੀ ਸਰਕਾਰ ਜਿਹੜੀ ਹੈ ਉਹ ਉਹਨਾਂ ਦਾ ਏਜੰਡਾ ਡਿਫਰੈਂਟ ਹੈ ਜੀ। ਔਰ ਦੰਗਿਆਂ ਵਾਲੀ ਸਰਕਾਰ ਹੈ, ਝੂਠ ਦੀ ਸਰਕਾਰ ਹੈ, ਬੇਈਮਾਨੀ ਇਹਨਾਂ ਨੂੰ ਆਉਂਦੀ ਹੈ ਜਿਹੜੀ ਬੀਜੇਪੀ ਸਰਕਾਰ ਹੈ। ਸੋ ਉਹਨਾਂ ਨੂੰ ਇਹ ਜੀ ਬਹਾਦਰੀ ਤੋਂ ਖੌਫ ਆਉਂਦਾ ਹੈ। ਗੁਰੂਆਂ ਪੀਰਾਂ ਦੀ ਧਰਤੀ ਹੋਵੇ, ਜਿੱਥੇ ਸ਼ਹੀਦਾਂ ਨੇ ਸ਼ਹਾਦਤ ਦਿੱਤੀ ਹੋਵੇ, ਜਲਿਆਂ ਵਾਲੇ ਬਾਗ ਦੀ ਧਰਤੀ ਹੋਏ, ਔਰ ਤੁਸੀਂ ਦੇਖਿਆ ਕਿ ਇਹਦੇ ਵਿੱਚ ਸ਼ਾਇਦ ਇੱਕ ਟੈਬਲੂ ਜਿਹੜਾ ਉਹ ਜਲਿਆਂ ਵਾਲੇ ਬਾਗ ਦਾ ਜਿਹੜਾ ਸੀਗਾ ਐਪੀਸੋਡ, ਉਹਨੂੰ ਉਹਨੂੰ ਵੀ ਦਰਸਾਉਂਦਾ ਹੈ।
ਸਾਕੇ ਨੂੰ ਪ੍ਰਦਰਸ਼ਿਤ ਕਰਦਾ।
ਸੋ ਇਹ ਜਿਹੀਆਂ ਚੀਜ਼ਾਂ ਤੋਂ ਬੀਜੇਪੀ ਭੈ ਖਾਂਦੀ ਹੈ।
ਕਿੱਥੇ ਕਿੱਥੇ ਝਾਕੀ ਜਾਏਗੀ ਅੰਮ੍ਰਿਤਸਰ ਦੇ ਵਿੱਚ?
ਇਹ ਅੰਮ੍ਰਿਤਸਰ ਦੇ ਵਿੱਚ ਇੱਥੋਂ ਨਿਕਲਦੇ ਹੋਏ ਰਣਜੀਤ ਐਵੇਨਿਊ ਜਾਣਗੇ ਔਰ ਰਣਜੀਤ ਐਵੇਨਿਊ ਤੋਂ ਬਾਅਦ ਅਜਨਾਲੇ ਜਾਣਗੇ।
Thank.
ਹਾਂਜੀ ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜੀਟੀ ਰੋਡ ਦੇ ਉੱਤੋਂ ਉਹ ਝਾਕੀਆਂ ਜਿਹੜੀਆਂ ਮੋਦੀ ਸਰਕਾਰ ਨੇ ਛੱਬੀ ਜਨਵਰੀ ਦੇ ਪ੍ਰੋਪਰ ਮੌਕੇ ਦੇ ਉੱਤੇ ਇਹਨਾਂ ਨੂੰ ਬਾਹਰ ਕੱਢਤਾ ਸੀ ਤੇ ਪ੍ਰਦਰਸ਼ਿਤ ਨਹੀਂ ਸੀ ਕੀਤਾ ਗਿਆ, ਅੱਜ ਉਹ ਝਾਕੀਆਂ ਜਿਹੜੀਆਂ ਅੰਮ੍ਰਿਤਸਰ ਦੇ ਵਿੱਚ ਪਹੁੰਚੀਆਂ ਨੇ?
ਬਿਲਕੁਲ, ਮਾਨ ਸਾਹਿਬ ਦੀ ਬੜੀ ਇੱਛਾ ਸੀ ਕਿ ਸਾਡੀਆਂ ਪੰਜਾਬ ਦੀਆਂ ਝਾਕੀਆਂ, ਜਿਨ੍ਹਾਂ ਨੇ ਪੰਜਾਬ ਨੇ ਹਰ ਵੇਲੇ ਹਿੰਦੁਸਤਾਨ ਦਾ ਜਿਹੜਾ ਸਾਥ ਦਿੱਤਾ, ਹਮੇਸ਼ਾ ਹੀ ਉਹਦਾ ਮੁੱਢ ਬੰਨਿਆ ਹਰ ਵੇਲੇ ਪੰਜਾਬ ਨੇ, ਤੇ ਮੋਦੀ ਸਰਕਾਰ ਨੇ ਪੰਜਾਬ ਨੂੰ ਅਣਗੌਲਿਆ ਕਰਕੇ ਉਹਨਾਂ ਦੀਆਂ ਝਾਕੀਆਂ ਨੂੰ ਬਾਹਰ ਕੱਢਿਆ ਸੀ। ਸੋ ਮਾਨ ਸਾਹਿਬ ਦੀ ਜਿਹੜੀ ਸਰਕਾਰ ਸੀ, ਬੜੀ ਉੱਚੀ ਉਹਨਾਂ ਦੀ ਸੋਚ ਹੈ। ਉਹਨਾਂ ਨੇ ਹਰ ਹਲਕੇ ਦੇ ਵਿੱਚ ਇਸ ਝਾਕੀ ਨੂੰ ਪਹੁੰਚਾਉਣ ਦਾ ਯਤਨ ਕੀਤਾ। ਸੋ ਅੰਮ੍ਰਿਤਸਰ ਅੱਜ ਇਹ ਝਾਕੀਆਂ ਪਹੁੰਚੀ ਹੈ। ਉਹਨਾਂ ਨੂੰ ਜੀ ਆਇਆਂ ਕਰਨ ਵਾਸਤੇ ਇੱਥੇ ਮੌਕੇ ਦੇ ਸਾਰੇ ਮੌਜੂਦਾ ਐਮਐਲਏ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬਾਨ, ਸਾਰੇ ਵਲੰਟੀਅਰ ਸਾਹਿਬਾਨ, ਸਾਰੇ ਸਾਥੀ ਪਹੁੰਚੇ ਨੇ। ਅਸੀਂ ਜੀ ਆਇਆਂ ਕਰਨ ਆਏ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।
ਹਾਂਜੀ ਭੁਪਿੰਦਰ ਸਿੰਘ ਰਾਜੂ ਜੀ, ਕੀ ਕਹਿਣਾ ਚਾਹੋਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਝਾਕੀਆਂ ਜਿਹੜੀਆਂ ਰਵਾਨਾ ਕੀਤੀਆਂ ਗਈਆਂ, ਅੱਜ ਅੰਮ੍ਰਿਤਸਰ ਦੇ ਵਿੱਚ ਪਹੁੰਚੀਆਂ ਨੇ ਤੇ ਭਰਪੂਰ ਸਵਾਗਤ ਕੀਤਾ ਗਿਆ ਆ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਵਾਸੀਆਂ ਨੂੰ ਮੇਰੇ ਵੱਲੋਂ ਫਤਿਹ ਦੀ ਸਾਂਝ ਕੀਤੀ ਜਾਂਦੀ ਆ। ਬਾਕੀ ਜਿਹੜੀਆਂ ਝਾਕੀਆਂ ਦੀ ਤੁਸੀਂ ਅੱਜ ਗੱਲ ਕਰ ਰਹੇ ਜੇ, ਇਹ ਉਹੋ ਹੀ ਝਾਕੀਆਂ ਨੇ। ਅੱਜ ਮੈਂ ਜਦੋਂ ਸਾਰੀਆਂ ਦੇਖੀਆਂ ਤੇ ਮੈਨੂੰ ਸਗੋਂ ਇੱਕ ਫਖਰ ਮਹਿਸੂਸ ਹੋਇਆ ਮਾਨ ਸਾਹਿਬ ਦੇ ਉੱਤੇ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਉੱਤੇ ਇੱਕ ਫਖਰ ਮਹਿਸੂਸ ਹੋਇਆ ਕਿ ਇਸ ਝਾਕੀਆਂ ਦੇ ਵਿੱਚ ਮੈਨੂੰ ਤੇ ਉਹ ਕੋਈ ਵੀ ਚੀਜ਼ ਜਿਹੜੀ ਆ ਮਾੜੀ ਨਹੀਂ ਦਿਖਾਈ ਦਿੱਤੀ। ਜਿਹੜੀ ਮੈਂ ਪਹਿਲੀ ਝਾਕੀ ਦੇਖੀ ਹੈ, ਉਹਦੇ ਤੇ ਸਰਦਾਰ ਸਾਡੇ ਸ਼ਹੀਦ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ ਸੀ। ਇਹਨਾਂ ਝਾਕੀਆਂ ਵਿੱਚ ਸਾਨੂੰ ਤੇ ਕੋਈ ਮਾੜੀ ਚੀਜ਼ ਨਹੀਂ ਦਿਖਾਈ ਦਿੱਤੀ। ਮੋਦੀ ਜੀ ਨੂੰ ਪਤਾ ਨਹੀਂ ਇਹਦੇ ਵਿੱਚ ਕੀ ਮਾੜਾ ਦਿਖਾਈ ਦਿੱਤਾ। ਮੋਦੀ ਜੀ ਦੀ ਜਿਹੜੀ ਸੋਚ ਸੀਗੀ ਜਾਂ ਛੋਟੀ ਸੋਚ ਹੈ ਜਾਂ ਕੀ ਗੱਲਬਾਤ ਹੈ, ਸਾਨੂੰ ਉਹਨਾਂ ਦੀ ਸੋਚ ਦੀ ਸਮਝ ਨਹੀਂ ਆਈ। ਜਿਨ੍ਹਾਂ ਨੇ ਸਾਡੇ ਮਤਲਬ ਤੁਸੀਂ ਪੰਜਾਬ ਦਾ ਅਠੱਤਰ ਪਰਸੈਂਟ ਜਿਹੜਾ ਇਹ ਜਿੰਨੇ ਸੀਗੇ ਇਹਨਾਂ ਨੇ ਕੁਰਬਾਨੀਆਂ ਕੀਤੀਆਂ, ਅਠੱਤਰ ਪਰਸੈਂਟ ਹਿੱਸਾ ਜਿਹੜਾ ਵਾ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਇਹ ਸਾਡੇ ਪੰਜਾਬ ਵਾਸੀਆਂ ਦਾ ਸੀਗਾ। ਮੋਦੀ ਸਾਹਿਬ ਦੀ ਸੋਚ ਛੋਟੀ ਆ, ਕੀ ਕਾਰਨ ਬਣੇ ਨੇ ਕਿ ਜਿਹੜੀਆਂ ਏਡੀਆਂ ਵਧੀਆ ਜਿਹੜੀਆਂ ਝਾਕੀਆਂ ਸੀਗੀਆਂ, ਜਿਹੜਾ ਹੁਣ ਚਲੋ ਮੋਦੀ ਸਾਹਿਬ ਨੇ ਤੇ ਇੱਕ ਬੰਨੇ ਉਹਨਾਂ ਨੂੰ ਸਾਈਡ ਦੇ ਉੱਤੇ ਕਰ ਦਿੱਤਾ, ਪਰ ਜੋ ਮਾਨ ਸਾਹਿਬ ਦੀ ਸੋਚ ਦੇ ਨਾਲ ਅੱਜ ਉਹੀ ਝਾਕੀ ਪੂਰੇ ਪੰਜਾਬ ਦੇ ਵਿੱਚ ਕੱਢੀ ਜਾ ਰਹੀ ਹੈ ਸੋਸ਼ਲ ਮੀਡੀਆ ਦੇ ਜ਼ਰੀਏ, ਦੂਸਰੇ ਚੈਨਲਾਂ ਦੇ ਜ਼ਰੀਏ, ਇਹ ਕਿਹੜੇ ਘਰ ਤੱਕ ਨਹੀਂ ਪਹੁੰਚੀ। ਇਸ ਕਰਕੇ ਮੋਦੀ ਜੀ, ਇਹ ਉਹਨਾਂ ਹੀ ਸ਼ਹੀਦਾਂ ਦੀਆਂ, ਇਹ ਉਹੋ ਹੀ ਪੁਰਾਣਾ ਸੱਭਿਆਚਾਰ ਇਹਦੇ 'ਚ ਵਿਖਾਇਆ ਗਿਆ, ਜਿਹਦੇ ਵਿੱਚ ਤੁਸੀਂ ਜਿਹੜਾ ਇਹਨਾਂ ਨੂੰ ਇੱਕ ਬੰਨੇ ਸਾਈਡ ਤੇ ਕੀਤਾ ਵਾ। ਇਹ ਕੋਈ ਇਹੋ ਜਿਹੀ ਝਾਕੀ ਨਹੀਂ ਸੀਗੀ ਵੀ ਜਿਹਨੂੰ ਸਾਈਡ ਤੇ ਕੀਤਾ ਜਾਵੇ। ਕੋਈ ਇਹਦੇ ਵਿੱਚ ਕੋਈ ਮੁੱਖ ਮੰਤਰੀ ਦਾ ਆਪਣੀ ਫੋਟੋ ਨਹੀਂ ਸੀ, ਕਿਸੇ ਵੀ ਹੋਰ ਦੀ ਕੋਈ ਇਹਦੇ 'ਚ ਉਹੋ ਜਿਹੀ ਕੋਈ ਗੱਲਬਾਤ ਸਾਨੂੰ ਤੇ ਦਿਖਾਈ ਨਹੀਂ ਦਿੱਤੀ। ਮੋਦੀ ਜੀ, ਪਤਾ ਨਹੀਂ ਤੁਹਾਨੂੰ ਕੀ ਉਹਦੇ 'ਚ ਦਿਖਾਈ ਦਿੱਤਾ। ਇਹ ਬੀਜੇਪੀ ਨੂੰ ਤੁਸੀਂ ਜਿਤਨਾ ਤੁਸੀਂ ਇਸ ਜਿਹੜੀ ਤੁਹਾਡੀ ਇਹ ਜਗ੍ਹਾ ਆ ਇੱਕ ਪ੍ਰਧਾਨ ਮੰਤਰੀ ਦੀ, ਤੁਹਾਡੇ ਲਈ ਹਿੰਦੂ, ਸਿੱਖ, ਮੁਸਲਮਾਨ ਇਹ ਸਾਰੇ ਬਰਾਬਰ ਹੋਣੇ ਚਾਹੀਦੇ। ਤੁਹਾਡੇ ਲਈ ਸਾਰੇ ਹੀ ਜਿਹੜੇ ਇਹ ਸਟੇਟਾਂ ਨੇ ਇਹ ਸਾਰੀਆਂ ਇੱਕ ਸਮਾਨ ਹੋਣੀਆਂ ਚਾਹੀਦੀਆਂ ਨੇ। ਜਿੱਥੇ ਤੁਸੀਂ ਬੈਠੇ ਹੋ ਬਹੁਤ ਵੱਡਾ ਤੁਹਾਡਾ ਇੱਕ ਅਹੁਦਾ ਵਾ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਮੋਦੀ ਸਾਹਿਬ ਆਪਣੀ ਸੋਚ ਨੂੰ ਥੋੜ੍ਹਾ ਜਿਹਾ ਚੇਂਜ ਕਰੋ। ਮੈਂ ਫੇਰ ਸਾਰੀ ਇਹ ਬੀਜੇਪੀ ਨੂੰ ਵੀ, ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਇਹੋ ਬੇਨਤੀ ਕਰਦਾ, ਬੀਜੇਪੀ ਦੇ ਲੀਡਰਾਂ ਨੂੰ ਵੀ ਬੇਨਤੀ ਕਰਦਾ, ਇਹ ਪ੍ਰਧਾਨ ਮੰਤਰੀ ਸਾਹਿਬ ਨੂੰ ਕਿਸੇ ਵੇਲੇ ਨਹੀਂ ਕੋਈ ਚੀਜ਼ ਦੀ ਸਮਝ ਆਉਂਦੀ ਤੇ ਆਪ ਥੋੜ੍ਹਾ ਬਹੁਤਾ ਉਹਨਾਂ ਨੂੰ ਸਮਝਾਇਆ ਕਰੋ। ਅਤੇ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਅੱਜ ਜਿਹੜੀ ਇਹ ਝਾਕੀਆਂ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੀਆਂ, ਅੱਜ ਉੱਥੇ ਸਾਡੇ ਐਮ ਐਲ ਏ ਜੀਵਨ ਜੋਤ ਜੀ ਨੇ ਜੋ ਉਹਨਾਂ ਝਾ ਝਾਕੀਆਂ ਦਾ ਸਤਿਕਾਰ ਕੀਤਾ, ਇਹ ਜੋ ਇਹਨਾਂ ਝਾਕੀਆਂ ਦਾ, ਆਜ਼ਾਦੀ ਘੁਲਾਟੀਆਂ ਦਾ ਇਹ ਜੋ ਅੱਜ ਸਤਿਕਾਰ ਹੋਇਆ, ਇਹ ਮਾਨ ਸਰਕਾਰ ਦੇ ਵਿੱਚ ਇਸੇ ਤਰ੍ਹਾਂ ਹੀ ਮਾਨ ਸਾਹਿਬ ਵੱਲੋਂ, ਸਾਰੀ ਸਰਕਾਰ ਵੱਲੋਂ, ਸਾਰੇ ਵਲੰਟੀਅਰਾਂ ਵੱਲੋਂ ਇਹ ਇਸੇ ਤਰ੍ਹਾਂ ਹੀ ਇਹ ਸਤਿਕਾਰ ਜਿਹੜਾ ਵਾ ਬਰਕਰਾਰ ਰਹੇਗਾ, ਇਸੇ ਤਰ੍ਹਾਂ ਹੀ ਅਗਾਂਹ ਵੀ ਕੀਤਾ ਜਾਏਗਾ।